ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ PUNJAB ਦੇ ਵਿੱਚ ਚਾਰ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਜਿਹੜੀਆਂ ਉਹ ਹੋ ਰਹੀਆਂ, ਉੱਥੇ ਧੂੰਆਂਧਾਰ ਪ੍ਰਚਾਰ ਜਿਹੜਾ ਉੱਥੇ ਸਾਰੇ ਕੈਂਡੀਡੇਟ ਜਿਹੜੇ ਆ ਖੜੇ ਆ ਉਹਨਾਂ ਵੱਲੋਂ ਕੀਤਾ ਜਾ ਰਿਹਾ। ਵੱਖ-ਵੱਖ ਪਾਰਟੀਆਂ ਜਿਹੜੀਆਂ ਇੱਕ ਦੂਸਰੇ ਨਾਲੋਂ ਅੱਗੇ ਲੰਘਣ ਲਈ ਪੂਰਾ ਅੱਡੀ ਚੋਟੀ ਦਾ ਜ਼ੋਰ ਜਿਹੜਾ ਉਹ ਲਾ ਰਹੀਆਂ। ਅੱਜ ਆਪਾਂ GIDDERBAHA ਹਲਕਾ ਜਿਹੜਾ ਆ ਉੱਥੇ ਉਸ ਹਲਕੇ ਦੇ ਉੱਪਰ ਵਿਚਾਰ ਵਟਾਂਦਰਾ ਕਰਾਂਗੇ, ਜਿੱਥੇ ਆਮ ਆਦਮੀ ਪਾਰਟੀ ਦੇ ਡਿੰਪੀ ਢਿੱਲੋਂ ਉਮੀਦਵਾਰ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਮਨਪ੍ਰੀਤ ਸਿੰਘ ਬਾਦਲ ਜਿਹੜੇ ਆ ਉਹ ਖੜੇ ਆ ਔਰ CONGRESS ਪਾਰਟੀ ਦੇ ਬੀਬਾ AMRITAWARRING ਜਿਹੜੀ ਆ ਉੱਥੋਂ ਚੋਣ ਲੜ ਰਿਹਾ ਹੈ। ਤਿੰਨੇ ਜਿਹੜੇ ਕੈਂਡੀਡੇਟ ਹੈ ਉਹ ਆਪਣੀ ਜ਼ੋਰ ਅਜਮਾਈ ਉਸ ਹਲਕੇ ਤੋਂ ਕਰ ਰਹੇ ਆ, ਲੇਕਿਨ ਅਜੇ ਦੇਖਣਾ ਬਾਕੀ ਹੈ ਕਿ ਇਹਨਾਂ ਤਿੰਨਾਂ ਵਿੱਚੋਂ ਕਿਹੜਾ ਕੈਂਡੀਡੇਟ ਚੋਣ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਉਹ ਪਹੁੰਚਦਾ ਹੈ। ਲੇਕਿਨ ਤਿੰਨਾਂ ਦੇ ਬਾਰੇ ਕੋਈ ਜਿਹੜੇ ਆ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ। ਜਿਸ ਤਰ੍ਹਾਂ ਡਿੰਪੀ ਢਿੱਲੋਂ ਜਿਹੜੇ ਆ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹਨਾਂ ਨੇ ਪਿਛਲੇ ਦਿਨੀ ਸਟੇਜ ਤੇ ਬੋਲਦਿਆਂ ਕਿਹਾ ਸੀਗਾ ਕਿ ਉਹਨਾਂ ਦੇ ਕੋਲ PUNJAB ਦੇ ਮੰਤਰੀ ਸ਼੍ਰੀ ਅਮਨ ਅਰੋੜਾ ਜੀ ਤੇ ਇੱਕ ਵਿਧਾਇਕ ਜਿਹੜੇ ਆ ਉਹ ਇੱਕ ਗੱਡੀ ਦੀ ਡਿੱਗੀ ਵਿੱਚ ਇੱਕ ਕਰੋੜ ਰੁਪਈਆ ਭਰ ਕੇ ਲਿਆਏ ਸਨ ਔਰ ਉਹਨਾਂ ਨੂੰ ਦਿਖਾ ਕੇ ਕਹਿੰਦੇ ਵੀ ਇਹ ਤੁਹਾਡਾ ਇੱਕ ਕਰੋੜ ਰੁਪਈਆ ਆ, ਇਹਨੂੰ ਜਿੱਥੇ ਮਰਜ਼ੀ ਵਰਤ ਲਓ। ਹੁਣ ਉਹਨਾਂ ਨੇ ਪਬਲਿਕਲੀ ਇਹਦੀ ਅਨਾਉਂਸਮੈਂਟ ਕੀਤੀ, ਇਹ ਇੱਕ ਕਰੋੜ ਰੁਪਈਆ ਕਿੱਥੋਂ ਆਇਆ ਔਰ ਕਿੱਥੇ ਜਾਣਾ ਸੀ ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ। ਇਹਦੇ ਬਾਰੇ ਜੇ ਪਤਾ ਆ ਉਹ ਜਾਂ ਤਾਂ ਡਿੰਪੀ ਢਿੱਲੋਂ ਨੂੰ ਪਤਾ ਆ, ਜਾਂ ਸ਼੍ਰੀ ਅਮਨ ਅਰੋੜਾ ਨੂੰ ਪਤਾ ਆ, ਜਾਂ ਉਸ ਜਿਹੜਾ ਐਮ ਐਲ ਏ ਆ ਜਿਹੜਾ ਸ਼੍ਰੀ ਅਮਨ ਅਰੋੜਾ ਦੇ ਨਾਲ ਆਇਆ ਜਾਂ ਉਸ ਨੂੰ ਪਤਾ ਆ, ਜਾਂ ਸਾਰੇ ਗੇਮ ਦਾ ਜਿਹੜਾ ਮੁਖੀ ਆ ਸ਼੍ਰੀ ਭਗਵੰਤ ਮਾਨ ਜੀ ਜਿਹੜੇ PUNJAB ਦੇ ਮੁੱਖ ਮੰਤਰੀ ਆ, ਜਾਂ ਉਹਨਾਂ ਨੂੰ ਪਤਾ ਹੈ। ਸੋ ਇਸ ਗੇਮ ਦਾ ਜਿਹੜਾ ਅਜੇ ਤਾਈਂ ਮੇਨ ਪਲੇਅਰ ਆ ਉਹਦਾ ਅਜੇ ਤੱਕ ਕਿਸੇ ਨੂੰ ਪਤਾ ਨਹੀਂ ਲੱਗ ਸਕਿਆ। ਸਾਡੀ ਮੰਗ ਹੈ ਕਿ ਜਿੰਨੀ ਸਾਰੀ ਇਹ ਗੇਮ ਚੱਲੀ ਆ ਜਾਂ ਚੱਲ ਰਹੀ ਆ, ਇਹਦੀ ਡੂੰਘਾਈ ਤੱਕ ਜਾਇਆ ਜਾਇਆ ਜਾਣਾ ਚਾਹੀਦਾ ਆ ਔਰ ਇਹਦੀ ਪ੍ਰੋਪਰ ਤੌਰ ਦੇ ਉੱਤੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ।
ਚਾਹੇ ਸੀਬੀਆਈ ਕਰੇ, ਚਾਹੇ ਇਹ ਸਾਰਾ ਕੇਸ ਈਡੀ ਦੇ ਹਵਾਲੇ ਕੀਤਾ ਜਾਵੇ, ਤਾਂ ਕਿ ਇਹਦੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਕਿਉਂਕਿ ਇਹ ਸਾਰੇ ਗੱਲਾਂ ਸਾਰੀਆਂ ਗੱਲਾਂ ਲੀਕ ਹੋਣ ਤੋਂ ਬਾਅਦ ਕਈ ਤਰ੍ਹਾਂ ਦੇ ਸ਼ੰਕੇ ਲੋਕਾਂ ਦੇ ਦਿਲ ਦਿਮਾਗ ਦੇ ਵਿੱਚ ਆਏ ਹਨ ਤੇ ਲੋਕਾਂ ਦੇ ਸ਼ੰਕੇ ਜਿਹੜੇ ਉਹਨਾਂ ਨੂੰ ਦੂਰ ਕਰਨਾ ਬਹੁਤ ਜ਼ਰੂਰੀ ਹੈ। ਇਸ ਕਰਕੇ ਇਸ ਮਸਲੇ ਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਤਹਿ ਤੱਕ ਹੋਣੀ ਬਹੁਤ ਜ਼ਰੂਰੀ ਆ। ਦੂਸਰੇ ਹਨ PUNJAB ਦੇ ਸਾਬਕਾ ਖਜ਼ਾਨਾ ਮੰਤਰੀ ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ। ਉਹ ਆਪਣੇ ਬੜੇ ਵਿਦਵਾਨ ਸੱਜਣ ਵੀ ਹਨ, ਰਾਜਨੀਤਿਕ ਆਗੂ ਵੀ ਹਨ। ਉਹਨਾਂ ਵੱਲੋਂ ਜਿਸ ਤਰ੍ਹਾਂ ਪ੍ਰਚਾਰਿਆ ਜਾ ਰਿਹਾ ਆ, ਹੋਰ ਗੱਲਾਂ ਤੋਂ ਇਲਾਵਾ ਉਹ ਵੀ ਪਬਲਿਕਲੀ ਲੋਕਾਂ ਦੇ ਵਿੱਚ ਜਦੋਂ ਬੈਠਦੇ ਹਨ ਤਾਂ ਲੋਕਾਂ ਨੂੰ ਸਿੱਧੇ ਤੌਰ ਦੇ ਉੱਤੇ ਨੌਕਰੀਆਂ ਵੰਡ ਦੇਣ ਦੀ ਪੇਸ਼ਕਸ਼ ਕਰਦੇ ਹਨ। ਨੌਜਵਾਨਾਂ ਕੋਲੋਂ ਸਿੱਧੇ ਤੌਰ ਦੇ ਉੱਤੇ ਦਰਖਾਸਤਾਂ ਪ੍ਰਾਪਤ ਕਰਦੇ ਹਨ ਤੇ ਵੱਖ-ਵੱਖ ਵਿਭਾਗਾਂ ਵਿੱਚ ਨੌਕਰੀਆਂ ਦੇਣ ਦਾ ਵਾਅਦਾ ਕਰਦੇ ਹਨ। ਇਹ ਰੱਬ ਜਾਣਦਾ ਆ ਕਿ ਉਹਨਾਂ ਨੇ ਕਿੰਨੀਆਂ ਨੌਕਰੀਆਂ ਦਿੱਤੀਆਂ ਜਾਂ ਵੰਡੀਆਂ, ਇਹ ਉਹਨਾਂ ਨੂੰ ਪਤਾ ਆ ਜਾਂ ਨੌਕਰੀਆਂ ਲੈਣ ਵਾਲਿਆਂ ਨੂੰ ਪਤਾ ਆ, ਜਾਂ ਕਿੰਨਿਆਂ ਕਿੰਨਿਆਂ ਨੌਜਵਾਨਾਂ ਨੂੰ ਉਹਨਾਂ ਨੇ ਇਹ ਵਾਅਦਾ ਕੀਤਾ ਕਿ ELECTIONS ਨਿਕਲ ਜਾਣ ਤੋਂ ਬਾਅਦ ਉਹਨਾਂ ਨੂੰ ਇਹ ਨੌਕਰੀਆਂ ਜਿਹੜੀਆਂ ਨਿਯੁਕਤੀ ਪੱਤਰ ਹੈ ਉਹ ਉਹਨਾਂ ਦੇ ਹਵਾਲੇ ਕਰ ਦਿੱਤੇ ਜਾਣਗੇ। ਉਹ ਕਈਆਂ ਨੂੰ ਇਹ ਵਾਅਦਾ ਕੀਤਾ ਗਿਆ ਕਿ ਰੇਲਵੇ ਦੇ ਵਿੱਚ ਜਿਹੜੀਆਂ ਨੌਕਰੀਆਂ ਨਿਕਲੀਆਂ ਆ, ਔਰ ਰੇਲਵੇ ਮੰਤਰੀ ਜਿਹੜੇ ਆ ਉਹ ਇੱਥੇ ਆ ਰਹੇ ਆ ਔਰ ਉਹਨਾਂ ਕੋਲੋਂ ਸਹੀ ਪਵਾ ਪਵਾ ਦਿੱਤੀ ਜਾਏਗੀ ਕਿ ਰੇਲਵੇ ਦੇ ਵਿੱਚ ਨੌਕਰੀਆਂ ਲਈ ਉਹਨਾਂ ਨੌਜਵਾਨਾਂ ਦਾ ਰਸਤਾ ਜਿਹੜਾ ਉਹ ਪੱਧਰਾ ਕਰ ਦਿੱਤਾ ਜਾਵੇਗਾ। ਇਹ ਗੱਲ ਦੇਖੋ, ਅੱਗੇ ਕਦੀ ਅਸੀਂ ਇੰਨੀ ਸਾਡੀ ਉਮਰ ਹੋ ਗਈ ਆ, ਕਦੀ ਅੱਜ ਤੱਕ ਇਹ ਗੱਲ ਨਾ ਸੁਣੀ ਆ, ਨਾ ਕਦੀ ਸਾਡੇ ਸਾਹਮਣੇ ਆਈ ਆ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਇਹ ਗੱਲ ਸਾਰੀ ਦੀ ਸਾਰੀ ਇੱਕ ਸ਼ੋਸ਼ਾ ਆ ਔਰ ਨੌਜਵਾਨਾਂ ਨੂੰ ਧੋਖਾ ਦੇਣ ਲਈ ਇੱਕ ਟਕਵਾਉਂਜ ਹੈ। ਜੇ ਸਰਦਾਰ ਮਨਪ੍ਰੀਤ ਸਿੰਘ ਵਰਗੇ ਬੰਦੇ ਨੇ ਇਹ ਕੰਮ ਕੀਤਾ ਆ ਤਾਂ ਇਹ ਬਹੁਤ ਹੀ ਇੱਕ ਅਫਸੋਸ ਵਾਲੀ ਗੱਲ ਹੈ। ਜਿਹੜਾ ਬੰਦਾ ਆਪਣੀ ਆਪ ਨੂੰ ਸਾਫ਼ ਸੁਥਰੇ ਕਿਰਦਾਰ ਦਾ ਮਾਲਕ ਕਹਾਉਣ ਦਾ ਦਾਅਵਾ ਕਰਦਾ ਹੋਵੇ, ਉਹ ਬੰਦਾ ਇਹੋ ਜਿਹਾ ਕੰਮ ਕਰੇ ਤਾਂ ਗੱਲ ਜ਼ਰੂਰ ਸੋਚ ਵਿਚਾਰ ਕਰਨ ਦੀ ਹੈ। ਤੀਜੇ ਕੈਂਡੀਡੇਟ ਜਿਹੜੇ ਉੱਥੇ ਕੰਮ ਕਰ ਰਹੇ ਆ, ਉਹ CONGRESS ਪਾਰਟੀ ਦੇ ਉਮੀਦਵਾਰ ਬੀਬਾ AMRITAWARRING ਜੀ ਹਨ।
ਔਰ ਉਹ ਰਾਜਾ ਵੜਿੰਗ ਜੀ ਦੇ ਧਰਮ ਪਤਨੀ ਹਨ। ਬੜੇ ਜ਼ੋਰ ਸ਼ੋਰ ਦੇ ਨਾਲ ਉਹ ਚੋਣ ਮੁਹਿੰਮ ਆਪਣੀ ਜਿਹੜੀ ਆ ਉਹ ਚਲਾ ਰਹੇ ਆ। ਅਜੇ ਤੱਕ ਉਹਨਾਂ ਬਾਰੇ ਕੋਈ ਅਜਿਹੀ ਗੱਲ ਸੁਣਨ ਨੂੰ ਨਹੀਂ ਮਿਲੀ ਜਿਹਦੇ ਨਾਲ ਉਹਦੇ ਉਹਨਾਂ ਉੱਪਰ ਕੋਈ ਟੀਕਾ ਟਿੱਪਣੀ ਕੀਤੀ ਜਾ ਸਕੇ। ਪਿੱਛੇ ਜਿਹੇ ਕੇਂਦਰੀ ਮੰਤਰੀ ਸ਼੍ਰੀ ਰਵਨੀਤ ਬਿੱਟੂ ਨੇ ਉਹਨਾਂ ਉੱਪਰ ਇੱਕ ਭੱਦੀ ਜਿਹੀ ਟਿੱਪਣੀ ਕੀਤੀ ਸੀ, ਜਿਸ ਦਾ ਉਹਨਾਂ ਨੇ ਹੀ ਨਹੀਂ ਲੇਕਿਨ ਸਮੂਹ ਇੱਜ਼ਤ ਵਾਲੇ ਬੰਦਿਆਂ ਨੇ ਉਹਨਾਂ ਉੱਪਰ ਰਵਨੀਤ ਬਿੱਟੂ ਵੱਲੋਂ ਕੀਤੀ ਗਈ ਟਿੱਪਣੀ ਦਾ ਬੁਰਾ ਮਨਾਇਆ ਸੀ। ਟਿੱਪਣੀ ਕੀ ਸੀ ਕਿ ਉਹਨਾਂ ਦੇ ਪਤੀ ਰਾਜਾ ਵੜਿੰਗ ਨੇ ਕਿਸੇ ਪਬਲਿਕ ਫੰਕਸ਼ਨ ਦੇ ਵਿੱਚ ਇਹ ਕਿਹਾ ਸੀ ਕਿ ਦੇਖੋ ਜੀ, ਮੇਰੀ ਪਤਨੀ ਸਵੇਰੇ ਸੁੱਖੀ ਬਿੰਦੀ ਲਾ ਕੇ ਘਰੋਂ ਨਿਕਲ ਜਾਂਦੀ ਆ ਤੇ ਸ਼ਾਮ ਨੂੰ ਹਨੇਰੇ ਹੋਏ ਆਉਂਦੀ ਆ। ਕੋਈ ਇੱਕ ਕਾਮਨ ਸੈਂਸ ਹੈ, ਅਸੀਂ ਵੀ ਮਜ਼ਾਕ ਮਜ਼ਾਕ ਵਿੱਚ ਇਹਦੇ ਨਾਲੋਂ ਵੀ ਤਿੱਖੀਆਂ ਗੱਲਾਂ ਕਈ ਵਾਰੀ ਪਬਲਿਕ ਦੇ ਵਿੱਚ ਕਰ ਜਾਂਦੇ ਹਾਂ। ਆਪਣੀ ਔਰਤ ਦੇ ਬਾਰੇ ਗੱਲਾਂ ਇਸ ਤੋਂ ਵੀ ਗੱਲ ਜਿਹੜੀ ਆ ਹੋਰ ਅੱਗੇ ਜਾ ਕੇ ਕਰ ਜਾਂਦੇ ਹਾਂ। ਤੇ ਫਿਰ ਇਹਦੇ ਵਿੱਚ ਕੀ ਬੁਰਾ ਹੋਇਆ? ਸਾਨੂੰ ਕੋਈ ਸਮਝ ਨਹੀਂ ਆਉਂਦੀ ਕਿ ਇਹਦੇ ਵਿੱਚ ਇਹਦੇ ਬਾਰੇ ਇੱਕ ਕੇਂਦਰੀ ਮੰਤਰੀ ਵੱਲੋਂ ਇੰਨਾ ਬਵਾਲ ਜਿਹੜਾ ਉਹ ਖੜਾ ਕਰ ਦਿੱਤਾ ਗਿਆ। ਇਹ ਤੇ ਕਾਮਨ ਚੀਜ਼ ਹੈ ਕਿ ਕੋਈ ਬੰਦਾ ਜਾਂ ਕੋਈ ਔਰਤ ਆਪਣੇ ਹਸਬੰਡ ਦੇ ਬਾਰੇ ਇੱਕ ਸ਼ੁਗਲ ਮੇਲੇ ਦੀ ਗੱਲ ਜਿਹੜਾ ਉਹ ਕਰ ਸਕਦਾ ਹੋਵੇ ਜਾਂ ਕਰ ਸਕਦੀ ਹੋਵੇ। ਕੀ ਇਹਦੇ ਵਿੱਚ ਔਖੀ ਗੱਲ ਹੈ? ਕੀ ਇਹਦੇ ਵਿੱਚ ਫਜ਼ੂਲ ਦੀ ਗੱਲ ਹੈ? ਆਪਾਂ ਆਪਣੇ ਰੋਜ਼ ਦੇ ਜੀਵਨ ਦੇ ਵਿੱਚ, ਰੋਜ਼ ਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਗੱਲਾਂ ਅਕਸਰ ਆਪਾਂ ਕਰਦੇ ਹਾਂ। ਖੈਰ, ਇਹ ਗੱਲਾਂ ਜਿਹੜਾ ਬੰਦਾ ਕਰਦਾ ਆ ਜਾਂ ਜਿਹੜਾ ਬੰਦਾ ਅਜਿਹੀ ਸੋਚ ਰੱਖਦਾ ਆ, ਉਹ ਘਟੀਆ ਸੋਚ ਹੀ ਕਹੀ ਜਾ ਸਕਦੀ ਆ। ਤੇ ਅਜਿਹਾ ਬੰਦਾ ਜਦੋਂ ਇਹ ਘਟੀਆ ਸੋਚ ਰੱਖਦਾ ਆ ਤਾਂ ਉਹ ਉਸ ਬੰਦਾ ਜਿਹੜਾ ਉਹ ਉਹਦੇ ਬਾਰੇ ਕੋਈ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਕੋਈ ਸਤਿਕਾਰ ਨਹੀਂ ਹੁੰਦਾ। ਤੇ ਕੁੱਲ ਮਿਲਾ ਕੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਬੀਬੀ AMRITAWARRING ਜਿਹੜੀ ਆ ਉਹ ਵਧੀਆ ਤਰੀਕੇ ਨਾਲ ਆਪਣੀ ਚੋਣ ਮੁਹਿੰਮ ਜਿਹੜੀ ਚਲਾ ਰਹੀ ਆ। ਦੇਖਣਾ ਇਹ ਆ ਕਿ ਇਹਨਾਂ ਤਿੰਨਾਂ ਉਮੀਦਵਾਰਾਂ ਦੇ ਵਿੱਚੋਂ ਜਿੱਤ ਜਿਹੜੀ ਆ ਉਹ ਕਿਹੜੇ ਉਮੀਦਵਾਰ ਦੀ ਝੋਲੀ ਵਿੱਚ ਪੈਂਦੀ ਆ। ਸਾਡੇ ਵੱਲੋਂ ਸਾਰੇ ਤਿੰਨਾਂ ਉਮੀਦਵਾਰਾਂ ਨੂੰ ਦੁਆਵਾਂ ਹਨ, ਸ਼ੁਭ ਕਾਮਨਾਵਾਂ ਹਨ, ਉਹ ਉਹ ਸਾਰੇ ਵਧੀਆ ਤਰੀਕੇ ਨਾਲ ਆਪਣੀ ਚੋਣ ਮੁਹਿੰਮ ਚਲਾਉਣ। ਔਰ ਇੱਕ ਬੇਨਤੀ ਸਾਰੇ ਤਿੰਨਾਂ ਉਮੀਦਵਾਰਾਂ ਨੂੰ ਅਸੀਂ ਕਰਨਾ ਚਾਹੁੰਦੇ ਹਾਂ, ਉਹ ਐਸੀ ਕਾਰਜਸ਼ੈਲੀ ਅਪਣਾਉਣ ਕਿ ਲੋਕਾਂ ਦੇ ਵਿੱਚ ਕੋਈ ਭੱਦੀ ਸ਼ਬਦਾਵਲੀ ਇੱਕ ਦੂਸਰੇ ਦੇ ਵਿਰੁੱਧ ਨਾ ਵਰਤਣ, ਕਿਉਂਕਿ ਉਹਨਾਂ ਨੇ ਫਿਰ ਵੀ ਇੱਕ ਦੂਜੇ ਨੂੰ ਮਿਲ ਵਰਤਣਾ ਆ, ਇੱਕ ਦੂਸਰੇ ਨੂੰ ਆਪਣਾ ਮੂੰਹ ਦਿਖਾਉਣਾ ਆ, ਕਿ ਲੋਕਾਂ ਦੇ ਵਿੱਚ ਹਮੇਸ਼ਾ ਵਿਚਰਨਾ ਵੀ ਆ, ਲੋਕਾਂ ਦੇ ਵਿੱਚ ਇੱਕ ਦੂਸਰੇ ਦੇ ਮੂੰਹ ਮੱਥੇ ਵੀ ਲੱਗਣਾ ਆ। ਸੋ ਸਾਡੀ ਬੇਨਤੀ ਆ ਕੋਈ ਭੱਦੀ ਸ਼ਬਦਾਵਲੀ ਇੱਕ ਦੂਸਰੇ ਬਾਰੇ ਨਾ ਵਰਤਣ। Thank you very much.